ਜਿੱਥੇ ਅੱਜ ਬਾਪੂ ਫੌਜਾ ਸਿੰਘ ਨੂੰ ਯਾਦ ਕਰਨ ਦੇ ਲਈ ਪਰਿਵਾਰ ਤੋਂ, ਪਿੰਡ ਤੋਂ ਇਲਾਵਾ ਸਿਆਸੀ ਲੀਡਰ ਪਹੁੰਚੇ ਤੇ ਉੱਥੇ ਹੀ ਖੇਡ ਜਗਤ ਤੋਂ ਹਸਤੀਆਂ ਪਹੁੰਚੀਆਂ ਤੇ ਉੱਥੇ ਹੀ Dalwinder Dayalpuri ਜੀ ਵੀ ਮੌਜੂਦ ਨੇ। ਸੋ ਅੱਜ ਆਖਰੀ ਪਲਾਂ ਦੀ ਸਾਂਝ ਪਾਉਣ ਦੇ ਲਈ ਤੁਸੀਂ ਵੀ ਪਹੁੰਚੇ, ਕਿੰਨੀ ਕੁ ਜ਼ਿੰਦਗੀ ਦੇ ਵਿੱਚ ਉਹਨਾਂ ਦੀ ਜੀਵਨ ਤੋਂ ਪ੍ਰੇਰਣਾ ਮਿਲਦੀ ਹੈ?
ਮੈਂ ਡੇਲੀ ਪੋਸਟ ਰਾਹੀਂ ਇਹੀ ਦੱਸ ਰਿਹਾ ਕਿ ਉਹ ਮੇਰੇ ਇਲਾਕੇ ਦੇ ਮਾਣ ਸੀਗੇ, ਮੇਰੇ, ਸਾਡੇ, ਤੁਹਾਡੇ ਸਾਰਿਆਂ ਦੇ ਆਈਡੀਅਲ ਸੀਗੇ। ਮੈਨੂੰ ਹਮੇਸ਼ਾ ਸਟੇਜਾਂ 'ਤੇ ਸ਼ਾਬਾਸ਼ ਦੇਣੀ ਕਿ ਪੁੱਤਰੋ, ਤੁਸੀਂ ਨਸ਼ਿਆਂ ਦੇ ਖਿਲਾਫ ਵੀ ਗਾਇਆ ਕਰੋ, ਔਰ ਮੈਂ ਉਹ ਗਾਉਂਦਾ ਰਿਹਾ। ਅਤੇ ਚਾਹੇ ਉਹ 15 ਅਗਸਤ ਗੁਰੂ ਗੋਬਿੰਦ ਸਿੰਘ ਸਟੇਡੀਅਮ ਜਲੰਧਰ ਹੋਵੇ ਜਾਂ 26 ਜਨਵਰੀ ਹੋਵੇ, ਹਮੇਸ਼ਾ ਹੀ ਸਾਨੂੰ ਪ੍ਰੇਰਿਤ ਕਰਦੇ ਰਹਿੰਦੇ ਸੀ। ਉਹ 114 ਸਾਲ ਦਾ ਜਵਾਨ ਅੱਜ ਦੇਖੋ ਲਾਟਾਂ ਨਿਕਲਦੀਆਂ ਅਤੇ ਲਾਟਾਂ ਦੇ ਵਿੱਚੋਂ, ਧੂੰਏਂ ਦੇ ਵਿੱਚੋਂ ਇਹੀ ਆਵਾਜ਼ ਇੱਕ ਮੈਨੂੰ ਲੱਗਦਾ ਕਿ doctor Sardar Anjum, HOD Urdu department, Punjabi University Chandigarh, ਉਹ 'ਚੋਂ ਉਹ ਲਿਖਦੇ ਆ ਕਿ ਇਹਦਾ ਰੰਗ ਸੰਧੂਰੀ ਏ, ਬਿਆਸ ਪਿੰਡ ਪੰਜਾਬ, ਇਹਦਾ ਰੰਗ ਸੰਧੂਰੀ ਏ, ਇਹ ਗੋਰੀ ਚਿੱਟੀ ਏ, ਇਹਨੂੰ ਮੈਲੀ ਨਾ ਕਰਨਾ, ਮੇਰੇ ਪੰਜਾਬ ਦੀ ਮਿੱਟੀ ਏ, ਇਹਨੂੰ ਨਸ਼ਿਆਂ ਤੋਂ ਬਚਾ ਕੇ ਰੱਖਣਾ। ਅਤੇ ਜਿੱਥੇ ਉਹਨਾਂ ਦਾ ਗਿਨੀਸ ਬੁੱਕ 'ਚ, ਲਿਮਕਾ ਬੁੱਕਸ ਦੇ ਵਿੱਚ ਨਾਂ ਹੋਣ ਦੀ ਖੁਸ਼ੀ ਹੈ, ਉੱਥੇ ਸਾਨੂੰ ਇਹ ਵੀ ਦੁੱਖ ਹੈ ਕਿ ਇੱਕ ਰੋਡ ਐਕਸੀਡੈਂਟ ਹੋ ਜਾਣਾ ਵੀ ਸਾਡੇ ਦੇਸ਼ ਦੀ ਜਿਹੜੀ
ਐਡੀ ਵੱਡੀ ਸ਼ਖਸੀਅਤ।
ਸ਼ਖਸੀਅਤ, ਚਲੋ ਕੋਈ ਵੀ ਐਕਸੀਡੈਂਟ ਮਾੜਾ ਹੈ। ਮੇਰੇ ਨਾਲ ਸਤਿਕਾਰਯੋਗ ਮਨੋਹਰ ਧਾਰੀਵਾਲ ਸਾਹਿਬ, ਵੀਰ ਰਹੀਮਪੁਰੀ ਸਾਹਿਬ, ਹਰਵਿੰਦਰ ਜੀ ਜਿਹੜੇ ਪ੍ਰਚਾਰਕ ਨੇ ਹਮੇਸ਼ਾ ਸਿੱਖਇਜ਼ਮ 'ਤੇ, ਪਰ ਸਾਨੂੰ ਜ਼ਿਆਦਾ ਕਿਉਂਕਿ ਸਾਰੇ ਜੱਗ ਵਿੱਚ ਕੀਤਾ ਏ ਕੁਝ ਖਾਸ ਪੰਜਾਬੀਆਂ ਨੇ, ਸੁਰਖ ਲਹੂ ਨਾਲ ਲਿਖਿਆ ਏ ਇਹ ਇਤਿਹਾਸ ਲਿਖੇ, ਸੁਰਖ ਲਹੂ ਨਾਲ ਲਿਖਿਆ ਏ ਇਤਿਹਾਸ ਪੰਜਾਬੀਆਂ ਨੇ, ਗਊ ਗਰੀਬ ਦੀ ਰੱਖਿਆ ਲਈ ਸੰਗਰਾਮ ਪੰਜਾਬੀ ਦਾ, ਰਹੂ ਚਮਕਦਾ ਦੁਨੀਆ ਉੱਤੇ ਨਾਮ ਪੰਜਾਬੀ ਦਾ, ਰਹੂ ਚਮਕਦਾ ਦੁਨੀਆ ਉੱਤੇ ਨਾਮ ਸਰਦਾਰ ਫੌਜਾ ਸਿੰਘ ਦਾ, ਰਹੂ ਚਮਕਦਾ ਦੁਨੀਆ ਉੱਤੇ ਇਹ ਪੱਗ ਵਾਲੇ ਸਰਦਾਰ ਫੌਜਾ ਸਿੰਘ ਦਾ।
ਬਹੁਤ ਖੂਬਸੂਰਤ ਗੱਲਾਂ ਤੁਸੀਂ ਉਹਨਾਂ ਦੇ ਅੱਜ ਆਖਰੀ ਪਲਾਂ ਦੇ ਵਿੱਚ ਕਹਿ ਦਿੱਤੀਆਂ। ਮੈਨੂੰ ਲੱਗਦਾ ਸਾਰੀ ਦੁਨੀਆ ਉਹਨਾਂ ਨੂੰ ਕਦੇ ਵੀ ਨਹੀਂ ਭੁੱਲ ਸਕਦੀ। ਤੁਸੀਂ ਵੀ ਸਿੱਖ ਪ੍ਰਚਾਰਕ ਹੋ, ਕੀ ਮਹਿਸੂਸ ਕਰਦੇ ਹੋ ਅੱਜ ਆਖਰੀ ਪਲਾਂ ਦੇ ਵਿੱਚ?
ਦੇਖੋ, ਮੇਰੇ ਹਿਸਾਬ ਨਾਲ ਜੀ ਮੈਂ ਇਹ ਕਹਿ ਸਕਦਾ ਕਿ ਮੇਰੇ ਇਲਾਕੇ ਨੂੰ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਜਾਣਾ ਤਾਂ ਸੰਸਾਰ ਦੇ ਉੱਤੋਂ ਜਿਹਦਾ ਵੀ ਹੁੰਦਾ ਉਹ ਆਪਣੇ ਆਪ ਦੇ ਵਿੱਚ ਵੱਡਾ ਘਾਟਾ ਹੁੰਦਾ, ਲੇਕਿਨ ਇੱਕ ਲੀਜੈਂਡ ਦਾ ਜਾਣਾ, ਇੱਕ ਆਈਕਨ ਦਾ ਜਾਣਾ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਜਿਸਲੇ ਮੈਦਾਨ ਦੇ ਵਿੱਚ ਜਾਂਦੇ ਸੀ ਨਾ, ਉਹ ਦੌੜਾਕ ਨਹੀਂ ਸਨ ਮੇਰੇ ਹਿਸਾਬ ਨਾਲ, ਉਹ ਇੱਕ ਸਿੱਖ ਪ੍ਰਚਾਰਕ ਵੀ ਸਨ। ਤੁਸੀਂ ਗੱਲ ਕਰ ਰਹੇ ਸੀ ਨਾ ਹੁਣੇ ਪਿੱਛੇ ਦਸਤਾਰ ਦੀ, ਤੇ ਉਹ ਇਸ ਗੱਲ 'ਤੇ ਅੜ ਗਏ ਕਿ ਮੈਂ ਦੌੜ ਕੇ ਕੀ ਲੈਣਾ ਜੇ ਮੇਰੇ ਕੋਲ ਦਸਤਾਰ ਹੀ ਨਹੀਂ ਹੈ। ਤਾਂ ਕਹਿਣ ਦਾ ਮਤਲਬ ਕਿ ਉਹ ਇੱਕ ਆਪਣੀ ਪਹਿਚਾਣ ਬਣੇ, ਕੌਮ ਦੀ ਪਹਿਚਾਣ ਬਣੇ, ਕੌਮੀ ਹੀਰੇ ਕਹਿ ਸਕਦੇ ਇਹਨਾਂ ਨੂੰ, ਨੈਸ਼ਨਲ ਹੀਰੋ ਤਾਂ ਕਹਿੰਦੇ ਹੀ ਆ ਆਪਾਂ। ਸਾਡੇ ਸੂਬੇ ਦਾ ਮਾਣ ਸਨ, ਸਾਡੇ ਇਲਾਕੇ ਵਾਸਤੇ ਤਾਂ ਐਡੀ ਮਾਣਮੱਤੀ ਸ਼ਖਸੀਅਤ ਸੀ ਕਿ ਜਦੋਂ ਵੀ ਉਹ ਲੰਘਦੇ ਸਨ, ਸਾਰੇ ਲੰਘਣ ਵਾਲੇ ਜਿਹੜੇ ਸਨ ਬਾਪੂ ਜੀ ਕਹਿ ਕੇ ਸਿਰ ਝੁਕਾ ਕੇ ਲੰਘਦੇ ਸਨ। ਇਸ ਕਰਕੇ ਬਹੁਤ ਵੱਡਾ ਬਿਆਸ ਪਿੰਡ ਦੇ ਵਿੱਚ ਇਹ ਕਹਿਣ ਦਾ ਮਤਲਬ ਕਿ ਇੱਕ ਐਸਾ ਸ਼ਖਸੀਅਤ ਪੈਦਾ ਹੋਈ ਅੱਜ ਆਪਾਂ ਦੇਖਿਆ ਅੱਜ ਕਿਸ ਤਰ੍ਹਾਂ ਸਾਰਾ ਸਮੁੱਚਾ ਆਪਣਾ ਪੰਜਾਬ ਜੁੜ ਬੈਠਾ ਸੀਗਾ ਉਹਨਾਂ ਦੀ ਇਸ ਮਹਾਨ ਸ਼ਖਸੀਅਤ ਨੂੰ ਵਿਦਾਈ ਦੇਣ ਵਾਸਤੇ।
ਕੋਈ ਆਖਰੀ ਮੁਲਾਕਾਤ ਉਹਨਾਂ ਦੇ ਨਾਲ ਹੋਈ ਹੋਵੇ?
ਦੁੱਖ ਦਾ ਪਲ ਇਹੀ ਹੈ ਕਿ ਪਿਛਲੇ ਸਮੇਂ ਕਾਫੀ ਦੇਰ ਤੋਂ ਤਾਂ ਨਹੀਂ ਮੁਲਾਕਾਤ ਹੋ ਸਕੀ, ਲੇਕਿਨ ਇਹਨਾਂ ਨੂੰ ਆਉਂਦੇ ਜਾਂਦੇ ਤੱਕਣਾ, ਉਹਨਾਂ ਨਾਲ ਗੱਲਬਾਤ, ਬਹੁਤ ਘੱਟ ਬੋਲਦੇ ਸਨ ਜਿਹੜੇ ਤੁਰੇ ਜਾਂਦੇ ਨੇ, ਆਪਣੀ ਮਸਤੀ ਦੇ ਵਿੱਚ ਰਹਿਣਾ, ਜਿੱਦਾਂ ਕਹਿੰਦੇ ਹੁੰਦੇ ਨਾ ਇੱਕ ਨਸ਼ਾ ਹੁੰਦਾ ਆਪਣੀ ਕੀਤੇ ਕੰਮਾਂ ਦੇ ਉੱਤੇ ਨਾ, ਉਹ ਇਹਨਾਂ ਨੇ ਹੰਢਾਇਆ। ਤੇ ਸਰੀਰਕ ਰੂਪ ਦੇ ਵਿੱਚ ਬੜੇ ਤੰਦਰੁਸਤ ਸਨ, ਕਦੀ ਇੱਦਾਂ ਨਹੀਂ ਸੀ ਲੱਗਦਾ ਕਿ ਛੇਤੀ ਜਲਦੀ। ਹਾਂਜੀ, 114 ਸਾਲ ਦੇ ਵਿੱਚ ਤੰਦਰੁਸਤੀ ਹੰਢਾ ਰਹੇ ਹੋਣਾ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਪ੍ਰਾਪਤੀ ਹੈ ਜੀ। ਬਾਕੀ ਤੁਹਾਡਾ ਡੇਲੀ ਪੋਸਟ ਦਾ ਧੰਨਵਾਦ ਹੈ ਕਿ ਤੁਸੀਂ ਇਸ ਚੀਜ਼ ਨੂੰ ਲੈ ਰਹੇ ਹੋ ਤੇ ਸਾਡੇ ਮੀਡੀਆ ਨੂੰ ਲੈਣਾ ਵੀ ਚਾਹੀਦਾ ਹੈ, ਕਿਉਂਕਿ ਪੰਜਾਬ ਵਾਸਤੇ ਅਸੀਂ ਆਪਣੇ ਹੀਰੋਜ਼ ਨੂੰ ਅਗਰ ਨਹੀਂ ਹਾਈਲਾਈਟ ਕਰਾਂਗੇ ਤਾਂ ਮੇਰਾ ਖਿਆਲ ਆਪਾਂ ਕਿਤੇ ਨਾ ਕਿਤੇ ਕੁਤਾਹੀ ਕਰ ਰਹੇ ਹੋਵਾਂਗੇ। Thank you, ਧੰਨਵਾਦ।
ਬਹੁਤ ਧੰਨਵਾਦ। ਕਹਿੰਦੇ ਨੇ ਕਿ ਬਾਪੂ ਫੌਜਾ ਸਿੰਘ ਵੀ ਇੱਕ ਲੀਜੈਂਡ ਨੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਜਿਹੜੀ ਹੈ ਇੱਕ ਸਮੁੱਚੀ ਦੁਨੀਆ ਦੇ ਲਈ ਰਿਕਾਰਡ ਬਣਾ ਕੇ ਇੱਕ ਪ੍ਰੇਰਣਾ ਬਣਾ ਦਿੱਤੀ।